ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆ ਮਗਰ ਸਾਹਿਬ ਦੇ ਏਰੀਏ 'ਚ ਆਏ ਹੋਏ ਆ। ਇੱਥੇ ਧਾਰਮਿਕ ਸਮਾਗਮ ਸੀਗਾ ਵਿਰਕ ਸਾਹਿਬ ਹੋਰਾਂ ਦੇ, ਤੇ ਨਾਲੇ ਜਿਹੜਾ ਨੌਂ ਤਰੀਕ ਦਾ ਐਸਕੇਐਮ ਦਾ ਫੈਸਲਾ ਝੰਡਾ ਮਾਰਚ ਦਾ, ਉਹਦੇ ਬਾਰੇ ਆਪਣੇ ਸਾਥੀਆਂ ਨੂੰ ਸੁਨੇਹੇ ਲਾਉਣ ਲਈ, ਔਰ ਸੋਲਾਂ ਨੂੰ ਜਿਹੜਾ ਭਾਰਤ ਬੰਦ ਦੇ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਪ੍ਰੋਗਰਾਮ ਦਿੱਤਾ ਐਸਕੇਐਮ ਦਾ, ਉਹਦੇ ਸਬੰਧ ਦੇ ਵਿੱਚ ਵੀ ਆਪਣੇ ਸਾਥੀਆਂ ਨੂੰ ਉਹਨਾਂ ਦੀਆਂ ਡਿਊਟੀਆਂ ਲਾਉਣ ਵਾਸਤੇ, ਉਹਨਾਂ ਨੂੰ ਦੱਸਣ ਵਾਸਤੇ ਸਾਰਾ ਐਸਕੇਐਮ ਦਾ ਕੀ ਪ੍ਰੋਗਰਾਮ ਹੈ। ਤੇ ਇਹ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਦੇਸ਼ ਦੇ ਅੰਦਰ ਜਿੰਨੀਆਂ ਵੀ ਚਾਹੇ ਟ੍ਰੇਡ ਯੂਨੀਅਨਾਂ ਨੇ, ਚਾਹੇ ਕੋਈ ਨਰੇਗਾ ਵਾਲੇ ਨੇ, ਚਾਹੇ ਹੋਰ ਨੇ ਜਥੇਬੰਦੀਆਂ, ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਦਾ ਇਹ ਸੋਲਾਂ ਦੇ ਬੰਦ ਨੂੰ ਪੂਰਨ ਹਮਾਇਤ ਸਾਰਿਆਂ ਨੇ ਦਿੱਤੀ ਹੋਈ, ਚਾਹੇ ਕੋਈ ਆੜ੍ਹਤੀ ਨੇ, ਚਾਹੇ ਪੱਲੇਦਾਰ ਨੇ, ਟੋਟਲ ਸਾਰਿਆਂ ਵੱਲੋਂ ਪੂਰਨ ਹਮਾਇਤ ਆ ਸੋਲਾਂ ਦੀ। ਤੇ ਸੋਲਾਂ ਵਾਲਾ ਜਿਹੜਾ ਉਹਨੂੰ ਕਾਮਯਾਬ ਕਰਨ ਵਾਸਤੇ ਵੱਡੇ ਪੱਧਰ ਦੇ ਉੱਤੇ ਪਿੰਡ-ਪਿੰਡ ਆਪਾਂ ਜਾ ਰਹੇ ਹਾਂ। ਪਿੰਡ-ਪਿੰਡ ਜਾ ਕੇ ਆਪਾਂ ਸਾਰਿਆਂ ਨੂੰ ਅਵੇਅਰ ਕਰਨਾ, ਤੇ ਨੌਂ ਤਰੀਕ ਨੂੰ ਆਪਾਂ ਝੰਡਾ ਮਾਰਚ ਜਿਹੜਾ ਉਹ ਸਾਰੇ ਦੇਸ਼ ਦੇ ਅੰਦਰ ਆਪਾਂ ਆਪਣੇ ਇਲਾਕਿਆਂ ਦੇ ਵਿੱਚ ਪ੍ਰੋਗਰਾਮ ਰੱਖਿਆ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ। ਨੌਂ ਤਰੀਕ ਨੂੰ ਝੰਡਾ ਮਾਰਚ ਹੈ ਤੇ ਸੋਲਾਂ ਨੂੰ ਭਾਰਤ ਬੰਦ ਹੈ। ਉਹਦੇ ਵਿੱਚ ਸਾਰਿਆਂ ਨੇ ਆਪਾਂ ਵੱਡੇ ਪੱਧਰ ਦੇ ਉੱਤੇ ਤਗੜੇ ਹੋ ਕੇ ਸਹਿਯੋਗ ਹੈ ਜਿਹੜਾ ਉਹ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।